ਅੰਮ੍ਰਿਤਪਾਲ ਸਿੰਘ ਐਮਪੀ ਬਣਦੇ ਆ, ਸਹੁੰ ਚੁੱਕਣ ਦੇ ਲਈ ਬੜੇ ਤਰਲੋ ਮੱਛੀ ਹੋਣਾ ਪੈਂਦਾ ਹੈ, ਮਾਪੇ ਵੱਖਰੀਆਂ ਚਿੱਠੀਆਂ ਲਿਖਦੇ ਰਹਿ ਗਏ। ਉਸ ਤੋਂ ਬਾਅਦ ਲੋਕਾਂ ਦੀ ਵੀ ਡਿਮਾਂਡ ਬਣ ਗਈ ਕਿ ਅਸੀਂ ਕੀ ਗੁਨਾਹ ਕੀਤਾ ਕਿ ਇੱਕ ਬੰਦਾ ਹੀ ਚੁਣਿਆ ਆਪਦਾ ਨੁਮਾਇੰਦਾ, ਖਡੂਰ ਸਾਹਿਬ ਵਾਲੇ ਵੋਟਰਾਂ ਨੇ ਖਾਸ ਕਰਕੇ ਕਿਹਾ।
ਹੂੰ ਹੂੰ
ਫਿਰ ਪੰਜਾਬ ਦੇ ਕਈ ਥਾਵਾਂ ਤੋਂ ਆਵਾਜ਼ਾਂ ਆਈਆਂ, ਚਲੋ ਸਹੁੰ ਚੁੱਕੀ ਗਈ, ਕਿਸੇ ਤਰ੍ਹਾਂ ਵੀ ਦਬਾਅ ਬਣਿਆ ਸਰਕਾਰ ਤੇ। ਉਸ ਤੋਂ ਬਾਅਦ ਸਹੁੰ ਚੁਕਾ ਦਿੱਤੀ ਗਈ ਤੇ ਫਿਰ ਉਸਦੇ ਜਿਹੜੇ ਭਰਾ ਨੂੰ ਗ੍ਰਿਫਤਾਰ ਕੀਤਾ ਜਾਂਦਾ ਇਹ ਕਹਿ ਕੇ ਕਿ ਉਹਦੇ ਕੋਲ ਤਾਂ ਆਈਸ ਡਰੱਗ ਸੀ ਚਾਰ ਗ੍ਰਾਮ, ਡਿਜੀਟਲ ਕੰਡਾ ਤੇ ਹੋਰ ਬਹੁਤ ਕੁਝ। ਫਿਰ ਜਿਹਦੇ ਤੋਂ ਲਿਆਂਦਾ ਨਸ਼ਾ ਉਹਨੂੰ ਕਾਬੂ ਕਰ ਲਿਆ। ਉਦੋਂ ਤਾਂ ਪੁਲਿਸ ਨੇ ਜਿਹੜਾ ਨਿਆਂਇਕ ਹਿਰਾਸਤ ਵਿੱਚ ਉਦੋਂ ਭੇਜ ਦਿੱਤਾ ਜਾਂਦਾ ਅਦਾਲਤ ਵੱਲੋਂ, ਕੋਈ ਡਿਮਾਂਡ ਨਹੀਂ ਹੈ। ਚਾਰ ਪੰਜ ਦਿਨ ਬੀਤੇ ਤੇ ਪੁਲਿਸ ਨੂੰ ਯਾਦ ਆ ਗਿਆ ਕਿ ਹੁਣ ਰਿਮਾਂਡ ਚਾਹੀਦਾ, ਕਹਿੰਦੇ ਤਹਿ ਤੱਕ ਜਾਣਾ ਮਸਲੇ ਦੀ। ਉਹ ਹੁਣ ਅਰਜੀ ਲਾ ਦਿੱਤੀ ਗਈ ਅਦਾਲਤ ਦੇ ਵਿੱਚ ਤੇ ਕੱਲ ਉਹਦੀ ਹੋਣੀ ਹੈ ਸੁਣਵਾਈ ਤੇ ਦੇਖਦੇ ਆ ਕੀ ਬਣਦਾ। ਪਰ ਇਹ ਅਰਜੀ ਲਾਉਣ ਦਾ ਪੁਲਿਸ ਨੂੰ ਕੀ ਲੇਟ ਕਿਵੇਂ ਹੋ ਗਏ, ਇਹਦੀ ਵਜ੍ਹਾ ਕੀ ਹੋ ਸਕਦੀ ਹੈ?
ਦੇਖੋ, ਸਭ ਤੋਂ ਵੱਡੀ ਗੱਲ ਸੰਦੀਪ, ਇੱਕ ਤੇ ਇਹ ਚਰਚਾ ਹੈ ਕਿ ਪੰਜਾਬ ਸਰਕਾਰ ਦੀ ਕਿਰਕਰੀ ਬਹੁਤ ਜ਼ਿਆਦਾ ਹੋ ਗਈ ਸੀ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਲੈ ਕੇ, ਜਦ ਉਹਨਾਂ ਦੇ ਹੀ ਡੀਜੀਪੀ ਸਪੈਸ਼ਲ ਪ੍ਰਬੋਧ ਕੁਮਾਰ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਐਫੀਡੇਵਿਟ ਦਿੱਤਾ ਕਿ ਲਾਰੈਂਸ ਬਿਸ਼ਨੋਈ ਦੀ ਜਿਹੜੀ ਇੰਟਰਵਿਊ ਆ ਪੰਜਾਬ ਦੀ ਹਦੂਦ ਦੇ ਅੰਦਰ ਹੋਈ ਆ।
ਹੂੰ
ਇਹ ਨਹੀਂ ਉਹਨਾਂ ਦੱਸਿਆ ਕਿ ਥਾਣੇ ਹੋਈ ਜਾਂ ਜੇਲ੍ਹ ਦੇ ਵਿੱਚ ਹੋਈ, ਲੇਕਿਨ ਹਦੂਦ ਦੇ ਵਿੱਚ ਹੋਈ ਆ। ਸਰਕਾਰ ਨੂੰ ਬੈਕਫੁੱਟ ਤੇ ਆਉਣਾ ਪਿਆ, ਪੰਜਾਬ ਪੁਲਿਸ ਨੂੰ ਬੈਕਫੁੱਟ ਤੇ ਆਉਣਾ, ਤੇ ਅਚਾਨਕ ਉਸ ਮੁੱਦੇ ਨੂੰ ਡਿਵਰਟ ਕਰਨ ਵਾਸਤੇ ਅਚਾਨਕ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵਾਸਤੇ harpreet singh ਹੋਣੀ ਇੱਕ ਸੰਜੀਵਨੀ ਬੂਟੀ ਦੇ ਤੌਰ ਤੇ ਇੱਕ ਮੁੱਦਾ ਦੇ ਦਿੰਦੇ ਹੈਗੇ ਨੇ ਕਿ ਜਲੰਧਰ ਦੀ ਪੁਲਿਸ ਉਹਨਾਂ ਨੂੰ ਫੜ ਲੈਂਦੀ ਹੈਗੀ ਆ, ਕਾਰ 'ਚ ਖੜੇ ਪੁਲਿਸ ਨੂੰ ਪਤਾ ਵੀ ਲੱਗਿਆ ਰੋਡ ਤੇ ਕਾਰ ਆ, ਪੁਲਿਸ ਨੂੰ ਇਹ ਵੀ ਪਤਾ ਲੱਗਿਆ ਨਸ਼ਾ ਕਰੇ, ਜੋ ਕੁਝ ਉਹਨਾਂ ਨੇ ਐਫ ਆਈ ਆਰ 'ਚ ਲਿਖਿਆ ਗਿਆ।
ਹੂੰ ਹੂੰ ਹੂੰ
ਹੁਣ ਸਵਾਲ ਹੈ ਕਿ harpreet singh ਤੇ ਉਹਦਾ ਜਿਹੜਾ ਨਾਲ ਦੋਸਤ ਸੀ ਲਵਪ੍ਰੀਤ ਸਿੰਘ, ਉਹ ਸਵਾਲ ਹੈ ਕਿ ਉਹ ਲੈ ਕੇ ਆਏ ਸੀ ਸੰਦੀਪ ਅਰੋੜਾ ਕੋਲ, ਹਨਾ, ਜਿਹੜੇ ਲੁਧਿਆਣਾ ਹੱਬੋਵਾਲ ਦੇ, ਉਹਨਾਂ ਨੂੰ ਪਹਿਲੇ ਦਿਨ ਹੀ harpreet singh ਉਹਨਾਂ ਜੁਡੀਸ਼ੀਅਲੀ ਭੇਜ ਦਿੱਤਾ ਹੈਗਾ, ਅਦਾਲਤ ਤੇ ਭੇਜ ਦਿੱਤਾ।
ਲਵਪ੍ਰੀਤ ਹੂੰ ਜੀ।
ਹੁਣ ਜਿਹੜਾ ਸੰਦੀਪ ਅਰੋੜਾ ਵਾ ਉਹਨੇ ਕੀ ਦੱਸਿਆ, ਉਹਨੇ ਕੀ ਬਕਿਆ?
ਹੂੰ
ਪਹਿਲੀ ਗੱਲ ਇੱਕ ਚਾਰ ਗ੍ਰਾਮ ਦੀ ਅਹ ਉਹ ਕੋ ਆਈਸ ਡਰੱਗ ਫੜੀ ਗਈ ਆ ਤੇ ਜਲੰਧਰ ਦਿਹਾਤੀ ਦਾ ਐਸਐਸਪੀ ਪ੍ਰੈਸ ਕਾਨਫਰੰਸ ਕਰ ਰਿਹਾ, ਅੰਮ੍ਰਿਤਸਰ ਅਠਾਈ ਕਿਲੋ ਹੀਰੋਇਨ ਫੜੀ ਹੈਗੀ ਆ, ਇੱਕ ਡੀਐਸਪੀ ਪ੍ਰੈਸ ਕਾਨਫਰੰਸ ਕਰ ਰਿਹਾ ਹੈਗਾ।
ਬਰਾਮਦਗੀ। ਹੂੰ ਹੂੰ ਹੂੰ
ਕਿਤੇ ਨਾ ਕਿਤੇ ਇਹ ਲੱਗਦਾ ਸ਼ੱਕ ਦੇ ਦਾਇਰੇ ਦੇ ਵਿੱਚ ਹੈ ਜਲੰਧਰ ਪੁਲਿਸ ਕਿ ਇੱਕ ਐਸਐਸਪੀ ਯਾਰ ਚਾਰ ਗ੍ਰਾਮ ਦੀ ਹੀਰੋਇਨ ਫੜੇਗਾ, ਉਹ ਪ੍ਰੈਸ ਕਾਨਫਰੰਸ ਕਰ ਕਰੇਗਾ।
ਹੂੰ
ਇਹ ਆਪਣੇ ਆਪ 'ਚ ਸਵਾਲ ਹੈ। ਤੇ ਕਿ ਭਾਵੇਂ ਹੌਲਦਾਰ ਪ੍ਰੈਸ ਕਾਨਫਰੰਸ ਕਰ ਦਿੰਦਾ, ਕਿ ਸਿਪਾਹੀ ਜਾਂ ਇਹ ਰੈਗੂਲਰ ਥਾਣੇਦਾਰ ਕਰ ਦਿੰਦਾ ਹੈਗਾ, ਪਰ ਕਿਤੇ ਨਾ ਕਿਤੇ ਕਿਉਂਕਿ ਮੁੱਦਾ ਲਾਰੈਂਸ ਬਿਸ਼ਨੋਈ ਵਾਲਾ ਵੱਡਾ ਸੀ, ਇਸ ਕਰਕੇ ਅੰਮ੍ਰਿਤਪਾਲ ਸਿੰਘ ਦਾ ਭਰਾ ਨਸ਼ੇ ਦੇ ਨਸ਼ਾ ਕਰਦਾ ਫੜਿਆ ਗਿਆ, ਲਾਰੈਂਸ ਬਿਸ਼ਨੋਈ ਵਾਲਾ ਮੁੱਦਾ ਠੰਡਾ ਪੈ ਗਿਆ, ਉਹ ਗਰਮ ਹੋ ਗਿਆ।
ਹੂੰ ਹੂੰ ਹੂੰ
ਇਹ ਇਹ ਇਤਫਾਕ ਲਾ ਲਓ ਜਾਂ ਸ਼ਰਾਰਤ ਲਾ ਲਓ ਜਾਂ ਸਿਆਸੀ ਸੂਝ-ਬੂਝ ਲਾ ਲਓ, ਕੁਝ ਨਾ ਕੁਝ ਤਾਂ ਸਾਨੂੰ ਹਿਸਾਬ ਕਿਤਾਬ ਲਾਉਣਾ ਪਊਗਾ।
ਹੂੰ ਹੂੰ ਹੂੰ
ਹੁਣ ਜਿਹੜਾ ਉਹ ਸੰਜੀਵ ਫੜਿਆ, ਹੱਬੋਵਾਲ ਦਾ, ਉਹਨੇ ਕੀ ਕੁਝ ਇੰਟਰੋਗੇਸ਼ਨ ਦੌਰਾਨ ਬਕਿਆ ਹੈਗਾ, ਉਹ ਕਿੱਥੋਂ ਲੈ ਕੇ ਆਂਦਾ ਸੀ, ਜਾਂ ਇਹਦਾ ਜਿਹੜਾ ਭਰਾ ਵਾ ਇਹ ਕੀ ਕੋਰੀਅਰ ਸੀ?
ਹੂੰ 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 ਹੂੰ
ਇਹ ਜਲੰਧਰ ਪੁਲਿਸ ਨੇ ਉਸ ਤੋਂ ਬਾਅਦ ਇਹ ਕਹਾਣੀ ਨਹੀਂ ਦੱਸੀ ਹੈਗੀ, ਪਰ ਸ਼ੱਕ ਦੇ ਦਾਇਰੇ ਦੇ ਵਿੱਚ ਆ, ਕਿਉਂਕਿ ਆਮ ਲੋਕ ਜਾਂ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਉਹ ਮੰਨਣ ਨੂੰ ਤਿਆਰ ਨਹੀਂ ਆ।
ਹੂੰ ਜੀ।
ਉਹ ਕਹਿੰਦੇ ਕਿ ਸਾਨੂੰ ਬਦਨਾਮ ਕਰਨ ਦੇ ਯਤਨ ਕੀਤੇ ਜਾ ਰਹੇ, ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ।
ਹਾਂ
ਮੁੱਦਾ ਬਹੁਤ ਸੀਰੀਅਸ ਆ, ਉਹਦਾ ਚੰਗੀ ਤਰ੍ਹਾਂ ਪੁਲਿਸ ਟੈਕਲ ਨਹੀਂ ਕਰ ਰਹੀ ਹੈਗੀ, ਭੰਬਲ ਭੂਸਾ ਪੈਦਾ ਕਰ ਰਹੀ ਹੈਗੀ ਆ।
ਹੂੰ
ਉਹ ਸੀਨੀਅਰ ਅਫਸਰਾਂ ਨੂੰ ਇਹਦੇ 'ਚ ਆਪਣੀ ਸ਼ਮੂਲੀਅਤ ਦਿਖਾਣੀ ਚਾਹੀਦੀ ਆ ਕਿ ਅਸਲੀ ਮਸਲਾ ਕੀ ਹੈ।
ਔਰ ਇਹ ਵੀ ਬਹੁਤ ਹੂੰ
ਕੀ ਇੱਕ ਐਸਐਸਪੀ ਚਾਰ ਗ੍ਰਾਮ ਦੀ ਨਸ਼ਾ ਕੋਈ ਕਰਦਾ ਫੜਿਆ ਗਿਆ, ਉਹ ਐਸਐਸਪੀ ਪ੍ਰੈਸ ਕਾਨਫਰੰਸ ਕਰੂਗਾ?
ਹੂੰ ਹੂੰ
ਤੇ ਹੁਣ ਜਿਹੜਾ ਉਹ ਸੰਜੀਵ ਫੜਿਆ ਗਿਆ, ਉਹਦੇ ਬਾਰੇ ਪੁਲਿਸ ਨੇ ਹਾਲੇ ਤੱਕ ਮੀਡੀਆ ਨੂੰ ਦੱਸਿਆ ਨਹੀਂ, ਨਾ ਫਿਲੌਰ ਦੇ ਮੀਡੀਆ ਨੂੰ ਦੱਸਿਆ, ਨਾ ਜਲੰਧਰ ਦੇ ਮੀਡੀਆ ਨੂੰ ਦੱਸਿਆ ਗਿਆ ਕਿ ਉਹਨੇ ਕੀ ਕੁਝ ਦੱਸਿਆ ਗਿਆ।
ਹੂੰ ਹੂੰ
ਹਾਂ, ਜੇ ਹੁਣ ਇਹਨੇ ਅਦਾਲਤ ਨੂੰ ਐਪਲੀਕੇਸ਼ਨ ਦਿੱਤੀ ਹੈ ਤੇ ਇਹ ਵੀ ਹੋ ਸਕਦਾ ਕਿ ਸੰਜੀਵ ਜਿਹੜਾ ਫੜਿਆ ਗਿਆ ਉਹਨੇ ਬਹੁਤ ਕੁਝ ਬਕ ਦਿੱਤਾ ਹੋਵੇ ਕਿ ਇਹ ਹੁਣ ਇਹ ਖਾਣ ਵਾਸਤੇ ਜਾਂ ਲੈਣ ਜਾਂਦੇ ਸੀ ਜਾਂ ਵੇਚਣ ਵਾਸਤੇ ਜਾਂਦੇ ਸੀ, ਤਾਂ ਕਰਕੇ ਇਹ ਜਿਹੜੀ ਆ ਅਦਾਲਤ ਦੇ ਦੁਬਾਰਾ ਐਪਲੀਕੇਸ਼ਨ ਲਾਈ ਹੋਊਗੀ ਕਿ ਸਾਨੂੰ ਰਿਮਾਂਡ ਚਾਹੀਦਾ ਗਾ।
ਹੂੰ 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 ਇਹ ਐਪਲੀਕੇਸ਼ਨ ਬਹੁਤੇ ਕੇਸਾਂ ਦੇ ਵਿੱਚ ਇਦਾਂ ਦੇਖਣ ਨੂੰ ਮਿਲਦਾ ਨਹੀਂ ਕਿ ਪਹਿਲਾਂ ਨਿਆਂਇਕ ਹਿਰਾਸਤ 'ਚ ਮੁਲਜ਼ਮ ਭੇਜ ਦਿੱਤੇ ਗਏ, ਕਿਸੇ ਕੇਸ 'ਚ ਵੀ ਨਾਮਜ਼ਦ ਨੇ, ਤੇ ਚਾਰ ਦਿਨ ਬਾਅਦ, ਪੰਜ ਦਿਨ ਬਾਅਦ ਜਿਹੜੀ ਹੈ ਹਿਰਾਸਤ ਜਿਹੜੀ ਹੈ ਪੁਲਿਸ ਚਾਹੀਦੀ ਹੈ ਉਹਨਾਂ ਨੂੰ, ਪੁਲਿਸ ਰਿਮਾਂਡ ਚਾਹੀਦਾ। ਇਹ ਬਹੁਤ ਪਿੱਛੇ ਦੋ ਢਾਈ ਸਾਲਾਂ ਵਿੱਚ ਤਾਂ ਕਦੇ ਹੋਇਆ ਨਹੀਂ ਅਜਿਹੇ ਕੇਸਾਂ ਦੇ ਵਿੱਚ, ਪਹਿਲੀ ਵਾਰੀ ਹੋ ਰਿਹਾ।
ਸੰਦੀਪ, ਇਸੇ ਕਰਕੇ ਕਹਿੰਦੇ ਜਦੋਂ ਤੱਤੀ ਖੀਰ ਖਾਓਗੇ ਤੇ ਜੀਭ ਸੜਦੀ ਹੈ। ਇਸ ਮਸਲੇ ਦੇ ਵਿੱਚ ਵੀ ਪੰਜਾਬ ਜਲੰਧਰ ਪੁਲਿਸ ਨੇ ਤੱਤੀ ਖੀਰ ਖਾਣ ਦੀ ਕੋਸ਼ਿਸ਼ ਕੀਤੀ ਹੈ ਤੇ ਜ਼ਬਾਨ ਸੜ ਗਈ ਹੈਗੀ ਹੈ ਕਿ ਜੇ ਜੇ ਤੁਹਾਨੂੰ ਇਹ ਲੱਗਾ ਤੁਸੀਂ ਆਪਣੇ ਰਾਤ ਥਾਣੇ 'ਚ ਰੱਖ ਛੱਡਿਆ ਗਿਆ, ਡੀਐਸਪੀ ਲੈਵਲ ਦੇ ਨੇ ਇਨਕੁਆਇਰੀ ਕੀਤੀ ਹੋਵੇ ਔਰ ਉਸ ਤੋਂ ਬਾਅਦ ਤੁਹਾਨੂੰ ਇਹ ਚੇਤਾ ਆ ਰਿਹਾ ਹੋਵੇ ਕਿ ਅਸੀਂ ਦੁਬਾਰਾ ਰਿਮਾਂਡ ਲੈਣਾ ਹੈਗਾ, ਇਹਦਾ ਮਤਲਬ ਕੁਝ ਨਾ ਕੁਝ ਤੇ ਕਾਲਾ ਹੈ ਆ।
ਹੂੰ ਹੂੰ ਹੂੰ
ਪਰ ਹੋ ਸਕਦਾ ਕਿ ਪੱਕੇ ਪੈਰੀ ਪਾਉਂਦੇ ਹੈਗੇ ਨੇ, ਪਰ ਹਜੇ ਵੀ ਲੋਕ ਮਹਿਸੂਸ ਕਰਦੇ ਕਿ ਮੁੱਦਾ ਡਿਵਰਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਹਾਂ, ਹੋ ਸਕਦਾ ਸੱਚਾਈ ਵੀ ਹੋਵੇ ਕਿ ਕਿਉਂਕਿ ਪੁਲਿਸ ਖੁਦ ਸ਼ੱਕ ਦੇ ਦਾਇਰੇ ਵਿੱਚ ਆ ਗਈ ਨੇ, ਜੇ ਇਮਾਨਦਾਰੀ ਦੇ ਨਾਲ ਕੰਮ ਕਰਦੀ ਤਾਂ ਸ਼ਾਇਦ ਸ਼ੱਕ ਦੇ ਦਾਇਰੇ ਵਿੱਚ ਨਾ ਆਉਂਦੇ।
ਹੂੰ
ਹੁਣ ਜਿਹੜਾ ਦੂਜਾ ਬੰਦਾ, ਕਿਉਂਕਿ ਉਹਨੂੰ ਉਹਨੇ ਕੁਝ ਦੱਸਿਆ ਹੋਊਗਾ ਜਾਂ ਪੁਲਿਸ ਤੇ ਅਕਸਰ ਇਲਜ਼ਾਮ ਲੱਗਦੇ ਨੇ ਕਿ ਪ੍ਰਭਾਵ ਪਾਇਆ ਹੋਊਗਾ, ਕਿਤੇ ਨਾ ਕਿਤੇ ਤੇ ਕੁਝ ਹੈ, ਉਹਦੀ ਸੱਚਾਈ ਆਉਣੀ ਚਾਹੀਦੀ।
ਹੂੰ ਹੂੰ
ਪਰ ਦੂਜਿਆਂ ਨੇ ਉਹਨਾਂ ਨੇ ਰੈਗੂਲਰ ਬੇਲ ਬੇਲ ਵੀ ਲਾਈ ਹੋਈ ਹੈ ਨਾ, ਉਹਨਾਂ ਨੇ ਬੇਲ ਲਾਤੀ, ਇਹਨਾਂ ਨੇ ਐਪਲੀਕੇਸ਼ਨ ਦੇ ਦਿੱਤੀ ਹੈਗੀ।
ਹੂੰ ਜੀ ਹੂੰ
ਟਾਈਮਿੰਗ ਦੇਖੋ ਨਾ ਪੁਲਿਸ ਦੀ, ਤੇ ਜਾਂ ਤੇ ਜਿੱਦਣ ਉਹਨਾਂ ਨੇ ਅਦਾਲਤ ਨੂੰ ਭੇਜਿਆ ਤੁਸੀਂ ਉਦਣ ਕਿਉਂ ਨਹੀਂ ਰਿਮਾਂਡ ਮੰਗਿਆ?
ਹੂੰ
ਤੇ ਕੀ ਜਿਹੜੀ ਚਾਰ ਗ੍ਰਾਮ ਹੈ ਉਹ ਕਮਰਸ਼ੀਅਲ ਚ ਆਉਂਦੀ ਹੈ, ਤਾਂ ਕਰਕੇ ਰਿਮਾਂਡ ਨਹੀਂ ਮਿਲਿਆ ਹੋਊਗਾ, ਜਾਂ ਇੱਕ ਹੋਰ ਕਹਾਣੀ ਬਣਾ ਲੈਂਦੀ ਪੁਲਿਸ ਜੇ ਇਹ ਕੰਮ ਕੀਤਾ।
ਹੂੰ ਹੂੰ
ਜੇ ਅਚਾਨਕ ਉਹਨਾਂ ਦੇ ਕਹਿੰਦੇ ਨੇ ਪੈਰ ਥੱਲੇ ਬਟੇਰਾ ਆਇਆ ਸੀ ਕਿ ਇੱਕ ਐਮਪੀ ਦਾ ਭਰਾ ਫੜਿਆ ਗਿਆ ਹੈਗਾ, ਖਬਰ ਵੱਡੀ ਸੀ, ਦੂਜੀ ਖਬਰ ਨੂੰ ਲੁਕਾਉਣਾ ਸੀ, ਲੁੱਕ ਗਈ, ਪਰ ਫਿਰ ਚੰਗੀ ਤਰ੍ਹਾਂ ਦੱਸਦੇ ਹੈਗੇ ਨਾ।
ਹੂੰ ਹੂੰ
ਹੁਣ ਇਹ ਜਿਹੜਾ ਜਲੰਧਰ ਪੁਲਿਸ ਦਿਹਾਤੀ ਦਾ ਜਿਹੜਾ ਇਹ ਸ਼ੱਕ ਦੇ ਦਾਇਰੇ ਵਿੱਚ ਆ ਚੁੱਕੀ ਆ ਕਿ ਉਹ ਜਿਹੜੀ ਚੇਨ ਆ, ਕਿ harpreet singh, ਲਵਪ੍ਰੀਤ ਸਿੰਘ ਉਹ ਸੰਦੀਪ ਕੋਲ ਹੈਗਾ ਤੇ ਸੰਦੀਪ ਦਾ ਮਾਈ ਬਾਪ ਕੌਣ ਹੈਗਾ।
ਹੂੰ।
ਔਰ ਹੈਰਾਨੀ ਵਾਲੀ ਗੱਲ ਹੈ ਕਿ ਉਸ ਇਲਾਕੇ ਦੇ ਵਿੱਚ ਉਹ ਜੇ ਉਹ ਨਸ਼ਾ ਵੇਚਦਾ ਤੇ ਫਿਲੌਰ ਪੁਲਿਸ ਨੂੰ ਹਾਲੇ ਤੱਕ ਪਤਾ ਨਹੀਂ ਲੱਗਾ ਕਿ ਇਹ ਫਲਾਨੇ ਏਰੀਏ ਦੇ ਵਿੱਚ ਜਿਹੜਾ ਇਹ ਬੰਦਾ ਨਸ਼ਾ ਦਾ ਕੰਮ ਕਰਦਾ।
ਹੂੰ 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 ਇਹ ਤਾਂ ਹੈ ਨਹੀਂ ਉਹ ਚਾਰ ਗ੍ਰਾਮ ਪਹਿਲੀ ਵਾਰੀ ਲੈ ਕੇ ਆਇਆ। ਹੂੰ
ਹਾਂ, ਇਹਦਾ ਮਤਲਬ ਕੋਈ ਨਾ ਕੋਈ ਇਸੇ ਕਰਕੇ ਸ਼ੱਕ ਦੇ ਦਾਇਰੇ ਦੇ ਵਿੱਚ ਹੈ ਕਿ ਪੁਲਿਸ ਨੇ, ਕਿਉਂਕਿ ਪੁਲਿਸ ਨੂੰ ਫੇਸ ਨਹੀਂ ਕਰ ਪਾਈ ਕਿ ਤੁਹਾਨੂੰ ਪਤਾ ਨਹੀਂ ਲੱਗਾ ਤੁਹਾਡੇ ਇਲਾਕੇ ਦੇ ਵਿੱਚ ਇੱਕ ਬੰਦਾ ਜ਼ਿਲ੍ਹਾ ਅੰਮ੍ਰਿਤਸਰ ਦਾ ਪਿੰਡ ਜਲੂਪੁਰ ਖੇੜਾ, ਉਹ ਕਿੰਨੇ ਜ਼ਿਲ੍ਹੇ ਟੱਪ ਕੇ ਆਉਂਦਾ, ਰਾਸਤੇ 'ਚ ਉਹਨੂੰ ਕਪੂਰਥਲਾ ਪੈਂਦਾ, ਰਾਸਤੇ ਨੂੰ ਜਲੰਧਰ ਪੈਂਦਾ, ਫਿਰ ਲੁਧਿਆਣਾ ਟੱਚ ਕਰਦਾ ਹੈਗਾ।
ਹੂੰ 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 ਹੂੰ
ਇੱਕ ਜਲੂਪੁਰ ਬੰਦਾ ਜਿਹੜਾ ਰਹਿ ਰਿਹਾ ਉਹਨੂੰ ਇਹ ਪਤਾ ਕਿ ਜਲੰਧਰ ਦੇ ਦਿਹਾਤੀ ਪਿੰਡ ਦੇ ਵਿੱਚ ਫਿਲੌਰ ਦੇ ਨਾਲ ਲੁਧਿਆਣਾ ਡਿਸਟ੍ਰਿਕਟ ਦੀ ਹੱਦ ਲੱਗਦੀ ਆ, ਉੱਥੇ ਇੱਕ ਬੰਦੇ ਕੋਲ ਨਸ਼ਾ ਮਿਲਦਾ ਜਿਹੜਾ ਦੋ ਸੌ ਕਿਲੋਮੀਟਰ ਤੋਂ ਆ ਕੇ ਬੰਦਾ ਨਸ਼ਾ ਲੈ ਗਿਆ।
ਹੂੰ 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 ਹੂੰ
ਤੇ ਜਿਹੜੇ ਜਿਹੜੇ ਉੱਥੇ ਐਸ ਐਚ ਓ ਬੈਠੇ, ਜਿਹੜੇ ਉੱਥੇ ਡੀ ਐਸ ਪੀ ਬੈਠੇ, ਜਿਹੜੇ ਉੱਥੇ ਐਸ ਐਸ ਪੀ ਬੈਠੇ, ਉਹਨਾਂ ਨੂੰ ਨਹੀਂ ਪਤਾ ਕਿ ਫਲਾਨੇ ਹੱਬੋਵਾਲ ਦੇ ਵਿੱਚ ਬੰਦਾ ਨਸ਼ਾ ਵੇਚਦਾ ਨਾ।
ਹੂੰ
ਇਹ ਕੁਝ ਨਾ ਕੁਝ ਤੇ ਖਿਚੜੀ ਪਕਾਈ ਗਈ ਆ, ਅਦਾਲਤ ਇਸ ਦਾ ਜ਼ਰੂਰ ਮੈਨੂੰ ਲੱਗਦਾ ਕਿ ਖੁਲਾਸਾ ਕਰੇਗੀ। ਦੇਖਦੇ ਆ ਉਹਨਾਂ ਦੀ ਜਿਹੜੀ ਅਰਜ਼ੀ ਅਸੈਪਟ ਤੇ ਹੋ ਹੀ ਜਾਂਦੀ, ਕਿਉਂਕਿ ਹੇਠਲੀਆਂ ਅਦਾਲਤਾਂ ਅਕਸਰ ਕਰ ਲੈਂਦੀਆਂ ਹੈਗੀਆਂ। ਹੋ ਸਕਦਾ ਉਹਨਾਂ ਨੂੰ ਪੁਲਿਸ ਰਿਮਾਂਡ ਮਿਲ ਜੇ ਕਿ ਅਸੀਂ ਹੋਰ ਤਫਤੀਸ਼ ਕਰਨੀ ਹੈਗੀ ਆ, ਲੇਕਿਨ ਪੁਲਿਸ ਨੂੰ ਚਾਹੀਦਾ ਕਿ ਇਮਾਨਦਾਰੀ ਦੇ ਨਾਲ ਸੱਚ ਦੱਸਣਾ ਚਾਹੀਦਾ ਕਿ ਜਿਹੜਾ ਇਹ ਬੰਦਾ ਇਹ ਖਾਣ ਵਾਲੇ ਸੀ ਜਾਂ ਅੱਗੇ ਵੇਚਦੇ ਸੀ, ਤੇ ਜਿੱਥੋਂ ਇਹਨਾਂ ਨੇ ਲਿਆਂਦਾ ਹੈਗਾ ਉਹ ਕਿੱਡਾ ਵੱਡਾ ਤਸਕਰ ਆ, ਉਹਦੇ ਉਹ ਉਹਦੇ ਬਾਰੇ ਐਸਐਸਪੀ ਨੇ ਨਹੀਂ ਦੱਸਿਆ ਹੈਗਾ ਨਾ।
ਹਾਂ ਜੀ। ਹੂੰ ਹੂੰ
ਜਿਹੜੇ ਉੱਥੇ ਐਸਐਸਪੀ ਕੋਈ ਵੀ ਲੱਗੇ ਹੈਗੇ ਨੇ ਉਹਨੇ ਉਹਦੇ ਬਾਰੇ ਨਹੀਂ ਦੱਸਿਆ ਹੈਗਾ, ਲੇਕਿਨ ਅੰਮ੍ਰਿਤਪਾਲ ਸਿੰਘ ਦੇ ਭਰਾ ਬਾਰੇ ਦੱਸ ਦਿੱਤਾ ਹੈਗਾ।
ਜੀ ਹੂੰ
ਉਹ ਜਿਵੇਂ ਪਰਿਵਾਰ ਕਹਿ ਰਿਹਾ ਜਾਂ ਹੋਰ ਲੋਕ ਕਹਿ ਰਹੇ ਨੇ ਕਿ ਉਸ ਟੱਬਰ ਦਾ ਜਿਹੜਾ ਕਰੈਕਟਰ ਅਸੈਸੀਨੇਸ਼ਨ ਕੀਤਾ ਜਾ ਰਿਹਾ ਹੈਗਾ।
ਜੀ।
ਪਰ ਇਹ ਜਿਹੜੇ ਵੀ ਦੋਸ਼ ਨੇ, ਜਿਹੜੇ ਇਲਜ਼ਾਮ ਨੇ, ਉਹ ਤੇ ਪੁਲਿਸ ਹੀ ਦੱਸ ਸਕਦੀ ਹੈ ਨੇ ਕਿ ਉਹਨਾਂ ਦੇ ਪਰਿਵਾਰ ਦੇ ਦੋਸ਼ ਕਿੰਨੇ ਸੱਚੇ ਨੇ, ਕਿੰਨੇ ਝੂਠੇ ਨੇ, ਤੇ ਪੁਲਿਸ ਵਾਲਿਆਂ ਨੇ ਕਿੰਨੀ ਇਮਾਨਦਾਰੀ ਦੇ ਨਾਲ ਇਹ ਕਾਰਵਾਈ ਕੀਤੀ ਹੈ।
ਜੀ।